ਸੱਚ ਦੀ ਆਵਾਜ਼ ਹੈ ਤੇ ਸੱਚ ਦੀ ਆਵਾਜ਼ ਨੂੰ ਦਬਾ ਦੇਣਾ ਚਾਹੀਦਾ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਉਸ ਸਮੇਂ ਕਾਜੀ ਨੇ ਤਿੰਨ ਗੱਲਾਂ ਕਹੀਆਂ। ਉਹ ਕਹਿਣ ਲੱਗਾ ਵੀ ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰ ਲਓ, ਜਾਂ ਤੁਸੀਂ ਕਰਾਮਾਤ ਦਿਖਾ ਦਿਓ, ਤੇ ਜਾਂ ਫਿਰ ਤੁਹਾਡੇ ਵਾਸਤੇ ਮੌਤ ਹੈ, ਭਾਵ ਸ਼ਹਾਦਤ ਹੈ। ਤੇ ਮਹਾਰਾਜ ਜੀ ਨੇ ਬੜਾ ਸੁੰਦਰ ਜਵਾਬ ਦਿੱਤਾ, ਕਹਿਣ ਲੱਗੇ ਵੀ ਇਹ ਤਿੰਨਾਂ ਦੇ ਵਿੱਚ ਹੀ ਮੌਤ ਹੈ। ਤੋ ਕਹਿਣ ਲੱਗਾ ਕਿੱਦਾਂ? ਕਹਿੰਦਾ ਜੇ ਅਸੀਂ ਇਸਲਾਮ ਨੂੰ ਕਬੂਲ ਕਰ ਲੈਨੇ ਆ ਤੇ ਧਰਮ ਦੀ ਸੁਤੰਤਰਤਾ ਜਿਹੜੀ ਹੈ ਗਵਾਚ ਜਾਂਦੀ ਹੈ, ਧਰਮ ਆਜ਼ਾਦ ਨਹੀਂ ਹੈ। ਤੇ ਜੇ ਅਸੀਂ ਕਰਾਮਾਤ ਦਿਖਾ ਦਿੰਦੇ ਆ, ਧਰਮ ਦਾ ਸਿਧਾਂਤਕ ਮੌਤ ਹੋ ਜਾਂਦੀ ਹੈ, ਫਿਰ ਅਸੀਂ ਰਾਮ ਰਾਏ ਵਰਗੇ ਬਣ ਜਾਵਾਂਗੇ। ਫਿਰ ਜਿਹੜਾ ਹੈ ਉਹ ਧਰਮ ਦੀ ਮੌਤ ਹੈ, ਧਰਮ ਦੇ ਸਿਧਾਂਤ ਦੀ ਮੌਤ ਹੈ। ਸਾਡੇ ਸਿਧਾਂਤ ਦੇ ਅੰਦਰ ਕਰਾਮਾਤ ਜਿਹੜੀ ਉਹ ਕਹਿਰ ਦਾ ਨਾਮ ਹੈ, ਕਰਾਮਾਤ ਨਹੀਂ ਦਿਖਾਵਾਂਗੇ। ਬਾਕੀ ਹਾਂ, ਜਿਹੜੀ ਗੱਲ ਤੀਜੀ ਕਹੀ ਹੈ ਉਹ ਮੈਨੂੰ ਕਬੂਲ ਹੈ ਵੀ ਅਸੀਂ ਸ਼ਹਾਦਤ ਕਬੂਲ ਹੈ, ਮੌਤ ਕਬੂਲ ਹੈ। ਉਹਦੇ ਨਾਲ ਕੀ ਹੋਏਗਾ? ਧਰਮ ਦੀ ਸੁਤੰਤਰਤਾ ਵੀ ਬਚ ਜਾਏਗੀ, ਧਰਮ ਦਾ ਸਿਧਾਂਤ ਵੀ ਬਚ ਜਾਏਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਚੜ੍ਹਦੀ ਕਲਾ ਦੇ ਵਿੱਚ ਹੋਣਗੀਆਂ। ਦੇਖੋ ਉੱਥੇ ਗੁਰੂ